ਸਸਰੀਕਾਲ ਨਮਸਕਾਰ ਅਦਾਬ ਇੱਕ ਵਾਰ ਫੇਰ ਲਾਈਵ ਹੋਇਆ ਦੱਸ ਦਈਏ ਕਿ ਕਹਿੰਦੇ ਆ ਕਿ ਕਿਸਮਤ ਜਿਹੜੀ ਆ ਉਸ ਦੇ ਬਦਲਦਿਆਂ ਜਿਹੜਾ ਸਮਾਂ ਨਹੀਂ ਲੱਗਦਾ ਕਦੋਂ ਉਸ ਪਰਮਾਤਮਾ ਦੀ ਮਿਹਰ ਹੋ ਜੇ ਤੇ ਕਿਹੜੇ ਰੰਗ ਦੇ ਵਿੱਚ ਹੋ ਜੇ ਇਸ ਦਾ ਵੀ ਪਤਾ ਨਹੀਂ ਲੱਗਦਾ ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਰਹੇ ਹਾਂ ਕਰਨ ਅਰਜੁਨ ਲੋਟਰੀ ਏਜੰਸੀ ਤੇ ਜਿੱਥੇ ਇੱਕ ਸ਼ਖਸ ਹੈ ਸ਼ਰਮਾ ਜੀ ਨੇ ਔਰ ਇਹਨਾਂ ਨਾਲ ਬੜੀ ਵਧੀਆ ਕਹਾਣੀ ਹੋਈ ਹੈ ਜਿੱਥੇ ਇਹਨਾਂ ਨੂੰ ਇਨਾਮ ਲੱਗਿਆ ਉਥੇ ਹੀ ਇਸ ਦੇ ਪਿੱਛੇ ਕਹਾਣੀ ਵੀ ਬੜੀ ਵਧੀਆ ਹੈ ਤਾਂ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਆ ਪਹਿਲਾਂ ਪੁੱਛਦੇ ਆ ਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਸ਼ੋਤਮ ਕੁਮਾਰ ਸ਼ਰਮਾ ਹੈ ਜੀ ਪ੍ਰਸ਼ੋਤਮ ਜੀ ਕੀ ਪੂਰਾ ਤੁਹਾਨੂੰ ਇਨਾਮ ਨਿਕਲਿਆ ਕਿਵੇਂ ਨਿਕਲਿਆ ਮੈਂ ਨਾ ਕਿਸੇ ਕੋਲ 2000 ਰੁਪਏ ਲੈਣਾ ਸੀ ਕਾਫੀ ਸਮੇ ਤੋਂ ਹਾਂਜੀ ਤੇ ਮੈਂ ਕਰਨ ਨਾਲ ਵਾਦਾ ਕਰਕੇ ਗਿਆ ਸੀ ਜੇ ਮੈਨੂੰ 2000 ਮਿਲ ਗਿਆ ਤੇ ਮੈਂ ਤੇਰੇ ਕੋਲ ਸਾਰੇ ਪੈਸੇ ਦੀ ਰਾਸ਼ੀ ਪਾਵਾਂਗਾ ਹਾਂ ਉਹ ਮੈਨੂੰ ਉਹ ਸ਼ਖਸ ਨੇ ਮੈਨੂੰ 1500 ਰੁਪਏ ਦੇ ਦਿੱਤਾ ਤੇ ਮੈਂ ਇਹਦੇ ਕੋਲ 1200 ਦੀ ਲਾਟਰੀ ਪਾਖੀਆ ਤੇ ਮੈਨੂੰ 90000 ਦਾ ਨਾਮ ਨਿਕਲਿਆ। ਕੀ ਬਾਤ ਹੈ ਜੀ। 1200 1500 ਮਿਲਿਆ। ਹਾਂਜੀ ਹਾਂਜੀ। ਮੈਂ ਉਹਨ ਦਾ ਤੁਸੀਂ 1200 ਦੀ ਲਾਟਰੀ ਪਾਖੀਆ। ਪਾਤੀ ਹਾਂਜੀ। ਖੁਸ਼ ਹੋ? ਹਾਂਜੀ ਬਹੁਤ ਖੁਸ਼ ਹਾਂ। ਅੱਛਾ ਡੁੰਬੇ ਪੈਸੇ ਨਿਕਲੇ। ਡੁੰਬੇ ਪੈ ਨਿਕਲੇ। ਪਹਿਲਾਂ ਕਿੰਨੇ ਚਿਰ ਤੋਂ ਲੈਣੇ ਸੀਗੇ? ਉਹ 2-3 ਸਾਲ ਤੋਂ ਲੈਣੇ ਸੀ। ਅੱਛਾ ਮਿਲ ਨਹੀਂ ਰਹੇ ਸੀ। ਨਹੀਂ ਮਿਲ ਰਹੇ ਸੀ। ਚਲੋ ਹੁਣ ਖੁਸ਼ ਹੋ। ਬਿਲਕੁਲ। ਫਿਰ ਜਿ ਮਿਲੇ ਤਾਂ ਫਿਰ ਹਜ਼ਾਰਾਂ ਝੋਕੇ ਮਿਲਗੇ। ਪਾਰਟੀ ਵੀ ਕਰਾਂਗੇ ਆਪਾਂ 5000 ਹੋਰ ਵੀ ਲਾ ਦੇਾਂਗੇ। ਠੀਕ ਹੈ ਹਾਂ ਜੀ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੱਲ ਆਪਣੇ ਕੋਲ 90000 ਦਾ ਪ੍ਰਾਈਜ਼ ਲੱਗਿਆ ਜੀ ਜੋ 200 ਪਿੰਨਿੰਗ ਕਾਪੀ ਸੀਗੀ 1897 ਜਿਸ ਦਾ ਨੰਬਰ ਸੀਗਾ 450 200 ਇਹ 1200 ਦੀ ਕਾਪੀ ਹੁੰਦੀ ਹੈ ਜਿਸ ਦਾ ਸੈਕੰਡ ਪ੍ਰਾਈਜ਼ ਲੱਗਿਆ ਜੋ 90000 ਰੁਪਏ ਦਾ ਲੱਗਿਆ ਜੀ ਕੱਲ ਆਪਣੇ ਕੋਲ ਉਹ ਪ੍ਰਾਈਜ਼ ਇਹਨਾਂ ਨੂੰ ਲੱਗਿਆ ਹੈ ਇਹਨਾਂ ਨੇ ਆਪਣੇ ਨਾਲ ਵਾਅਦਾ ਕਰਕੇ ਹੀ ਗਏ ਸੀ ਇੱਥੇ ਹੀ ਬੈਠੇ ਸੀਗੇ ਆਪਣੇ ਕੋਲੇ ਇਹ ਮੈਨੂੰ ਕਹਿੰਦੇ ਵੀ ਆਪਾਂ ਪੈਸੇ ਲੈਣੇ ਆ ਦੋ ਤਿੰਨ ਸਾਲ ਦੇ ਕਿਸੇ ਕੋਲੋਂ ਜੇ ਮਿਲ ਗਏ ਤਾਂ ਆਪਾਂ ਕੱਲ ਸਾਰੇ ਪੈਸੇ ਲਾਟਰੀਆਂ ਹੀ ਪਾ ਜਾਣੀਆਂ। ਤਾਂ ਪਰਮਾਧਮ ਨੇ ਐਹੋ ਜਿਹੀ ਸੁਣੀ ਕਿ ਉਹ 2000 ਦਾ 90000 ਹੋ ਕੇ ਮਿਲ ਗਿਆ ਜੀ। ਉਹ ਦੋ ਤਿੰਨ ਸਾਲ ਦੀ ਵਿਆਜ ਵੀ ਇਹਨਾਂ ਨੂੰ ਮੋਟੀ ਮਿਲੀ ਹੈ ਜੀ। ਕਿਹੜਾ ਵਿਆਜ? ਹਾਂਜੀ ਹਾਂਜੀ। ਤਾਂ ਬਿਲਕੁਲ ਕਿਸਮਤ ਜਦੋਂ ਬਦਲਦੀ ਹੈ ਕਿਹੜੇ ਕਿਹੜੇ ਇਨਾਮ ਜਿਹੜੇ ਹੁਣ ਚੱਲ ਰਹੇ ਆ ਇਸ ਟਾਈਮ। ਹੁਣ ਇਸ ਟਾਈਮ ਆਪਣੇ ਕੋਲੇ ਦੀਵਾਲੀ ਬੰਪਰ 10 ਕਰੋੜ ਦਾ ਚੱਲ ਰਿਹਾ ਜੀ। ਸੋਰੀ ਲੋਹੜੀ ਬੰਪਰ। ਲੋਹੜੀ ਬੰਪਰ। ਹਾਂਜੀ। ਲੋ ਜੀ ਇਹ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਕੱਢਿਆ ਗਿਆ ਜੀ 10 ਕਰੋੜ ਦਾ ਇਨਾਮ ਠੀਕ ਹੈ ਇਹ 10 ਕਰੋੜ ਦਾ ਇਨਾਮ 18 ਇੱਕ ਨੂੰ ਨਿਕਲਣ ਜਾ ਰਿਹਾ ਜੀ ਜਿਸ ਦਾ ਫਰਸਟ ਪ੍ਰਾਈਜ਼ 10 ਕਰੋੜ ਹੈ ਜੀ ਉਸ ਤੋਂ ਬਾਅਦ ਹੋਰ ਵੀ ਕਰੋੜਾਂ ਦੇ ਇਨਾਮ ਤੇ ਲੱਖਾਂ ਦੇ ਇਨਾਮ ਬਹੁਤ ਹੈ ਜੀ ਇਹਦੇ ਵਿੱਚ ਸੋ ਸਾਰਿਆਂ ਨੂੰ ਪਤਾ ਕਿ ਆਪਣੇ ਕੋਲ ਆ ਹਫਤੇ ਇੱਕ ਹਫਤੇ ਦੇ ਵਿੱਚ ਵਿੱਚ ਤਿੰਨ ਪ੍ਰਾਈਜ਼ ਲੱਗ ਗਿਆ ਜੋ ਓਪਨਿੰਗ ਵਾਲੇ ਦਿਨ ਆਪਣੇ ਕੋਲ ਸਵਾ ਦੋ ਲੱਖ ਲੱਗਿਆ ਸੀ ਉਸ ਤੋਂ ਬਾਅਦ 90000 ਲੱਗਿਆ ਸੀ ਤੇ ਆਪਣੇ ਕੋਲ ਕੱਲ ਇਹਨਾਂ ਨੂੰ 90000 ਦਾ ਪ੍ਰਾਈਜ਼ ਲੱਗਿਆ ਜੀ ਪ੍ਰਾਈਜ਼ ਵਾਧੂ ਨਿਕਲੀ ਜਾਂਦੇ ਆਪਣੇ ਕੋਲੇ ਤੁਸੀਂ ਆਓ ਆਪਣੇ ਕਿਸਮਤ ਅਜ਼ਮਾਓ ਸਾਡੇ ਕੋਲ ਲਾਟਰੀ ਜ਼ਰੂਰ ਪਾਓ ਇੱਕ ਵਾਰ ਚੱਲ ਕਰੋ ਸ਼ਰਮਾ ਜੀ ਸ਼ਰਮਾ ਜੀ ਜਿਹਨੇ ਪੈਸੇ ਤੁਹਾਨੂੰ 90000 ਰੁਪਏ ਆ ਨਿਕਲੇ ਹਾਂਜੀ ਕਿੱਥੇ ਖਰਚੋਗੇ ਕੋਈ ਦਾਨ ਪੁੰਨ ਦਾ ਸੋਚਿਆ ਕੋਈ ਬੱਚਿਆਂ ਦੀ ਪੜ੍ਹਾਈ ਦਾ ਕੀ ਕੀ ਸੋਚਿਆ ਵੀ ਮਤਲਬ ਕਿ ਕੁਝ ਖਰਚਾ ਹੀ ਪਾਰਟੀ ਨੂੰ ਕਰ ਦੇਵਾਂਗੇ ਤੇ ਕੁਝ ਮੰਤਲ ਵਿੱਚ ਲੱਡੂ ਮੜਦੇ ਆਂ ਬਸ ਤੇ ਉਸ ਤੋਂ ਬਾਅਦ ਜਿੰਨੇ ਪੈਸੇ ਕਰ ਦੇ ਦੇਾਂਗੇ ਛਾਬੇਦੋ ਠੀਕ ਕੰਮ ਕੀ ਕਰ ਸਕਦੇ ਮੈਂ ਬਸ ਯੋ ਮੇਨ ਸਮੇਦੋਰੀ ਦਾ ਮੈਨੂੰ ਤਾਂ ਹੀ ਇਤੋਂ ਦੀ ਰਹਿਣਾ ਹਾਂਜੀ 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 ਕੀ ਨਾਮ ਸੀ ਤੁਹਾਡਾ ਪਰਸ਼ੋਤਮ ਕੁਮਾਰ ਪਰਸ਼ੋਤਮ ਬਿਲਕੁਲ ਜੀ ਕਹਿੰਦੇ ਆ ਕਿਸਮਤ ਬਦਲਦੇ ਆ ਜਿਹੜਾ ਕੀ ਆ ਪਤਾ ਨਹੀਂ ਲੱਗਦਾ ਤਾਂ ਬੰਦੇ ਨੇ ਉਧਾਰੇ ਦਿੱਤੇ ਪੈਸੇ ਜਿਹੜੇ ਕੀ ਬੀਤੇ 2-3 ਸਾਲਾਂ ਤੋਂ ਨਹੀਂ ਮਿਲ ਰਹੇ ਸੀ ਜਦ ਉਹ ਵੈਸੇ ਮਿਲੇ ਤਾਂ ਫਿਰ ਦੇਖੋ ਕਿਸ ਤਰ੍ਹਾਂ ਦੇ ਨਾਲ ਕਿਸਮਤ ਚਮਕੀ 1500 ਰੁਪਇਆ ਉਧਾਰਾ ਦਿੱਤਾ ਵਾਪਸ ਮੁੜਿਆ 90000 ਬਣ ਕੇ ਤਾਂ ਪਰਸ਼ੋਤਮ ਸ਼ਰਮਾ ਜੀ ਦੀ ਕਿਸਮਤ ਜਿਹੜੀ ਹੈ ਉਹ ਚਮਕੀ ਹੈ ਕਰਨ ਅਰਜਨ ਲਾਟਰੀ ਏਜੰਸੀ ਤੇ ਇਸ ਟਾਈਮ ਮੌਜੂਦ ਆ ਜਿੱਥੇ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਜਿੱਥੇ ਸ਼ਖਸ ਨੂੰ 1200 ਰੁਪਏ ਦੀ ਲਾਟਰੀ ਪਾਉਣ ਤੇ ਸਿੱਧੇ 90000 ਜਿਹੜਾ ਕੀ ਹੈ ਇਨਾਮ ਦੇ ਵਜੋਂ ਨਿਕਲਿਆ ਪਰਸ਼ੋਤਮ ਸ਼ਰਮਾ ਜੀ ਜੋ ਕਹਿੰਦੇ ਆ ਕਿ ਹੁਣ ਇਹਦੇ ਵਿੱਚੋਂ 5000 ਰੁਪਿਆ ਪਾਰਟੀ ਤੇ ਲਾ ਦਾਂਗੇ ਬਾਕੀ ਮੰਦਰ ਦੇ ਵਿੱਚ ਲੱਡੂ ਵੰਡਾਂਗੇ ਤੇ ਬਚੇ ਪੈਸੇ ਘਰ ਦੇ ਦਾਂਗੇ ਧੰਨਵਾਦ